ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਖੜੇ ਹਾਂ ਪਿੰਡ ਫੱਤੇਵਾਲੇ ਦੇ ਬੈਕਾਂ ਦੇ ਵਿੱਚ। ਜਿਹੜੀ ਹੜ੍ਹਾਂ ਦੀ ਮਾਰ ਪਈ ਆ, ਬਹੁਤ ਬੁਰੇ ਤਰੀਕੇ ਦੇ ਨਾਲ ਪਈ ਆ। ਕਈ ਤਾਂ ਘਰ ਹੀ ਢਹਿ ਗਏ ਤੇ ਕਈਆਂ ਘਰਾਂ ਦੇ ਵਿੱਚ ਕੱਖ ਨਹੀਂ ਛੱਡਿਆ। ਅੱਜ ਸਾਡੇ ਨਾਲ ਬਾਈ ਬਖਸ਼ੀਸ਼ ਸਿੰਘ ਨੇ, ਜਿਹੜਾ ਕਿ ਫੱਤੇ ਵਾਲਿਆਂ ਦੀਆਂ ਬਾਈਕਾਂ ਦੇ ਵਿੱਚ ਬੈਠੇ ਨੇ, ਤੇ ਬਾਈ ਦੇ ਘਰ ਦੇ ਹਾਲਾਤ ਦੇਖ ਲਓ, ਬਹੁਤ ਤਰਸਯੋਗ ਆ। ਜਿਹੜਾ ਕਿ ਪਾਣੀ ਇੱਥੇ ਛੇ ਪੰਜ ਪੰਜ ਛੇ ਛੇ ਫੁੱਟ ਇੱਥੋਂ ਤੱਕ ਪਾਣੀ ਤਾਂ ਹੈਗਾ ਸੀ, ਪੰਜ ਪੰਜ ਛੇ ਛੇ ਫੁੱਟ ਇੱਥੇ ਪਾਣੀ ਹੈਗਾ ਸੀ ਤੇ ਅੰਦਰ ਵੜ ਗਿਆ ਤੇ ਬੈੱਡ, ਬਿਸਤਰੇ, ਕੋਈ ਘਰ 'ਚ ਕੋਈ ਚੀਜ਼ ਨਹੀਂ ਛੱਡੀ।
ਹਾਂਜੀ।
ਆਹ ਦੇਖੋ ਜੀ, ਆਈ ਵੀਰ, ਜੇ ਤੁਹਾਨੂੰ ਦਿਸਦਾ ਹੋਵੇ ਤਾਂ ਆਹ ਪਾਣੀ ਆ ਵੇਖੋ, ਇੱਥੋਂ ਤੱਕ ਪਾਣੀ ਚੱਲਿਆ ਹੋਇਆ। ਥੱਲੇ ਇੱਟਾਂ ਲਾ ਕੇ ਆ ਬੈੱਡ ਖੜਾਇਆ ਸੀਗਾ ਤਾਂ, ਪਰ ਬੈੱਡ ਵੀ ਟੁੱਟ ਚੁੱਕਿਆ। ਅਲਮਾਰੀ ਦੇ ਵੇਖੋ ਪਾਣੀ ਚੜਿਆ, ਬੈੱਡ ਵੀ ਟੁੱਟ ਚੁੱਕਿਆ, ਬਿਸਤਰੇ ਵੀ ਭਿੱਜ ਚੁੱਕੇ ਆ ਤੇ ਇੱਕ ਜਿਹੜੀ ਇਹਨਾਂ ਦੀ ਗਾਂ ਵੀ ਨੁਕਸਾਨੀ ਗਈ ਆ। ਤੇ ਆ ਆ ਇੱਧਰ ਵੀ ਆ ਜਾਓ। ਆਹ ਦੇਖੋ, ਬੂਹਾ ਟੁੱਟ ਗਿਆ, ਬੂਹੇ ਦੇ ਹਾਲਾਤ ਬਈ। ਆ ਦੇਖੀ, ਆ ਬੂਹਾ ਟੁੱਟ ਗਿਆ, ਆ ਕਿੰਨਾ ਚਿੱਕੜ ਨੇ ਜਿਹੜਾ ਕਿ ਪਾਣੀ ਨੇ ਕਹਿਰ ਹਟਾਇਆ। ਆ ਆ ਵੀਰ, ਇੱਧਰ ਵੀ ਦਿਖਾਇਓ ਮਾੜਾ ਕੁ। ਆ ਘਰ ਦੇ ਹਾਲਾਤ, ਘਰ ਦੇ ਮਾੜੇ ਹਾਲਾਤ, ਬਹੁਤ ਤਰਸਯੋਗ ਹਾਲਾਤ ਆ। ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜਿੰਨੀਆਂ ਵੀ ਸੰਸਥਾਵਾਂ ਨੇ, ਜਿੰਨੀ ਵੀ ਸੰਗਤ ਆਪਦੇ ਦਸਵੰਧ ਦਾ ਹਿੱਸਾ ਕੱਢ ਰਹੀ ਹੈ, ਇਹ ਪਰਿਵਾਰਾਂ ਦੀ ਬਾਂਹ ਜ਼ਰੂਰ ਫੜੀਏ। ਇਹਨਾਂ ਨੂੰ ਰਿਕੁਆਇਰਮੈਂਟ ਹੈਗੀ ਆ ਬਿਸਤਰਿਆਂ ਦੀ, ਮੰਜਿਆਂ ਦੀ, ਤੇ ਕੋਈ ਬੈੱਡ ਲੈ ਸਕਦਾ, ਕੋਈ ਅਲਮਾਰੀ ਲੈ ਸਕਦਾ, ਕੋਈ ਲੀੜੇ ਕੱਪੜੇ ਲੈ ਸਕਦਾ, ਹਨਾ। ਆਪਣੇ ਪੰਜ ਮੈਂਬਰ ਨੇ ਪਰਿਵਾਰ ਦੇ ਵਿੱਚ, ਬਜ਼ੁਰਗ ਨੇ ਇਹ ਬਾਈ ਹੁਣੀ, ਦੋ ਜੀ ਆਪ ਨੇ, ਇਹਨਾਂ ਦੇ ਬੱਚੇ ਨੇ।
ਹਾਂਜੀ।
ਬਈ ਬੜੇ ਮਾੜੇ ਘਰ ਦੇ ਹਾਲਾਤ ਆ। ਕੀ ਇੱਥੇ ਕਿੰਨਾ ਕਿੰਨਾ ਪਾਣੀ ਸੀ?
ਬਾਈ ਪਾਣੀ ਇੱਥੇ ਛੇ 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 ਫੁੱਟ ਰਹਿ ਗਿਆ ਜੀ।
ਛੇ ਛੇ ਫੁੱਟ ਜੀ।
ਆਹ ਤੁਹਾਡੇ ਸਾਹਮਣੇ ਇੱਥੇ ਆਇਆ ਆਹ ਸਮਾਨ ਕੱਢਿਆ ਪਿਆ ਬਾਹਰ, ਜੋ ਮੰਜੇ ਬਿਸਤਰੇ ਆ ਤੁਹਾਡੇ ਤਾਰਾਂ ਭਰੀਆਂ ਪਈਆਂ ਸਾਰੀਆਂ ਧੋ ਧੋ ਕੇ। ਸਵੇਰ ਦੇ ਆਏ ਹੋਏ ਆ ਗਿਆਰਾਂ ਵਜੇ ਦੇ, ਤੇ ਆਪਾਂ ਮਾਲ ਡੰਗਰ ਉੱਥੋਂ ਸੰਭਾਲ ਕੇ ਇੱਥੇ ਆਣ ਕੇ ਵੇਖਿਆ, ਬੈੱਡ ਬੁੱਡ ਕੱਢਿਆ ਤੇ ਰੋਜ਼ ਨਿਕਲਦਾ ਜੀ ਬਿਸਤਰੇ ਵੇਖ ਕੇ।
ਬਹੁਤ ਹਾਲਾਤ ਮਾੜੇ ਆ ਬਈ।
ਬੜੇ ਹਾਲਾਤ ਮਾੜੇ, ਕੀ ਕਰੀਏ।
ਕੋਈ ਨਹੀਂ ਬਾਈ, ਨਾ ਭਾਵੁਕ ਨਾ ਹੋ। ਤੁਹਾਨੂੰ ਕਿਸ ਚੀਜ਼ ਦੀ ਲੋੜ ਆ?
ਬਾਈ ਸਾਨੂੰ ਤਾਂ ਲੋੜ ਆ ਜਾਂ ਬਿਸਤਰੇ ਮਿਲ ਜਾਣ ਜਾਂ ਤਾਂ ਬਾਕੀ ਤੋਂ ਸਮਾਨ ਸਾਰਾ ਵੇਖ ਹੀ ਲਿਆ, ਜਿਹੜੀ ਚੀਜ਼ ਦੀ ਲੋੜ ਆ ਤੁਸੀਂ ਆਪ ਹੀ ਵੇਖ।
ਕੁਛ ਨਹੀਂ ਬਾਈ, ਨਾ ਯਾਰ, ਕੀ ਕਹੀਏ ਜੀ, ਭਾਵੁਕ ਹੋ ਰਹੇ ਆ, ਬਾਈ ਵੀ ਭਾਵੁਕ ਹੋ ਰਿਹਾ, ਸਾਡੀਆਂ ਵੀ ਅੱਖਾਂ 'ਚ ਪਾਣੀ ਆ, ਸਾਡੀ ਭੈਣ ਭੈਣ ਵੀ ਰੋ ਰਹੀ ਆ।
ਭਾਈ ਪਿੱਛੋਂ ਮੈਂ ਬੜੀ ਫੈਮਿਲੀ ਗਰੀਬ ਚੋਂ ਆਈ ਆ। ਮੇਰੇ ਪਿਓ ਨੇ ਦਿਹਾੜੀਆਂ ਕਰ ਕਰ ਮੈਨੂੰ ਸਮਾਨ ਦਿੱਤਾ, ਅੱਜ ਮੇਰਾ ਕੁਛ ਨਹੀਂ ਬਚਿਆ, ਦੇਣ ਵਾਲਾ ਵੀ ਐਡਾ ਵੀ ਦੁਨੀਆ ਤੇ ਨਹੀਂ ਰਿਹਾ।
ਮੈਂ ਮਾੜੀ ਘੜੀ ਨੂੰ ਰੋਣੀ ਕਿਹੜੇ ਵੇਲੇ। ਮੈਂ ਉਹਨਾਂ ਨੂੰ ਮੈਂ ਉਹਨਾਂ ਨੂੰ ਆਖਿਆ, ਮੈਂ ਉਹਨਾਂ ਨੂੰ ਮਜਬੂਰ ਕੀਤਾ, ਮੈਨੂੰ ਦਿਓ ਕੁਛ ਨਾ ਕੁਛ ਤੇ ਮੈਨੂੰ ਦਵੋ। ਉਹਨਾਂ ਨੇ ਆਪਣੇ ਗਹਿਣੇ ਵੀ ਵੇਚੇ, ਉਹਨਾਂ ਨੇ ਵਿਆਜੀ ਪੈਸੇ ਵੀ ਲਏ। ਅੱਠ ਸਾਲ ਹੋਏ ਨੇ ਆਹ ਸਮਾਨ ਨੂੰ। ਅੱਠਾਂ ਸਾਲਾਂ ਦਾ ਮੇਰਾ ਵੱਡਾ ਬੇਟਾ, ਉਹਦੇ ਉਹ ਜਦੋਂ ਹੋਇਆ ਸੀ, ਮੈਂ ਕਿਹਾ ਮੈਨੂੰ ਕੁਛ ਨਾ ਕੁਛ ਦਵੋ, ਮੈਂ ਵਰਤਣਾ ਵੇ। ਉਦੋਂ ਉਹਨਾਂ ਨੇ ਵਿਆਜੀ ਪੈਸੇ ਚੁੱਕੇ, ਛਾਪਾਂ ਵੇਚੀਆਂ, ਮੈਨੂੰ ਦਿੱਤਾ। ਮੈਨੂੰ ਇਹ ਨਹੀਂ ਪਤਾ, ਨਾਲੇ ਉਹ ਦੇਣ ਵਾਲਾ ਵੀ ਇਸ ਟਾਈਮ ਡੈੱਡ ਹੋ ਗਿਆ।
ਜੀ ਕਰਨ ਜੀ।
ਦੇਣ ਵਾਲਾ ਵੀ ਮੇਰਾ ਪਾਪਾ ਇਸ ਦੁਨੀਆ ਤੇ ਨਹੀਂ ਹੁਣ। ਮੰਮੀ ਮੇਰੀ ਨਰੇਗਾ 'ਚ ਜਾਂਦੀ, ਮੈਂ ਤੁਹਾਨੂੰ ਝੂਠ ਨਹੀਂ ਬੋਲਣਾ ਹੈਗਾ, ਤੁਹਾਨੂੰ ਹੀ ਪਤਾ ਨਰੇਗਾ 'ਚ ਕਿਹੜੇ ਲੋਕ ਜਾਂਦੇ ਨੇ। ਇਸ ਟਾਈਮ ਮੇਰੀ ਮੰਮੀ ਨਰੇਗਾ 'ਚ ਜਾਂਦੀ ਹੈ, ਉਹ ਹੁਣ ਨਹੀਂ ਦੇਣ ਜੋਗੀ, ਕੁਛ ਨਹੀਂ ਉਹ ਦੇਣ ਜੋਗੀ ਹੈਗੀ ਮੈਨੂੰ।
ਕੱਲ੍ਹ ਉਹਦਾ ਫੋਨ ਆਇਆ, ਕੱਲ੍ਹ ਆਇਆ, ਉਹਨੇ ਦਿਨੇ ਗੱਲ ਕਰਦੀ ਰਹੀ ਆ। ਜਦੋਂ ਵੇਖ ਕੇ ਉਹਨੇ ਉਹਨੇ ਵੀਡੀਓ ਲਾ ਕੇ ਵਿਖਾ, ਮੈਂ ਮਾਤਾ ਤੈਨੂੰ ਵੀਡੀਓ ਲਾ ਕੇ ਵਿਖਾਈ ਅਸੀਂ ਆਪ ਦੁਖੀ, ਤੈਨੂੰ ਕੀ ਦੁਖੀ ਕਰੀਏ।
ਉਹ ਵੀ ਉੱਥੇ ਰੋਂਦੀ ਆਂਦੀ, ਮੇਰੀ ਕੀ ਗਲਤੀ।
ਉਹ ਉੱਥੇ ਰੋਈ ਆ, ਉੱਥੇ ਫੋਨ ਦੇ ਵਿੱਚ ਰੋਂਦੀ ਰਹੀ ਆ। ਮਾਮਾ ਤਾਂ ਚੁੱਪ ਕਰ, ਮੈਂ ਕਿਹਾ ਜਿਹੜੀ ਗੱਲ ਬਣਨੀ ਆ ਤਾਂ ਬਣਨੀ ਦੀ, ਤੇ ਹੁਣ ਕੀ ਕਰੀਏ ਮਾਰੀ ਦੇ।
ਆਂਦੇ ਹੀ ਹੁਣ ਕੀ ਕਰ ਸਕਦੇ ਆ ਪੁੱਤ, ਤੇਰੀ ਕਿਸਮਤ ਤੇਰੇ ਨਾਲ, ਅਸੀਂ ਕੀ ਕਰ ਸਕਦੇ? ਤੇ ਪੂਰਾ ਜ਼ੋਰ ਲਾਇਆ, ਜਿੱਦਾਂ ਹੀ ਤੈਨੂੰ ਜੋ ਕੁਛ ਸਾਡੇ ਬਣਦਾ ਸਰਦਾ ਸੀ ਤੈਨੂੰ ਦਿੱਤਾ ਵੇ, ਅੱਗੋਂ ਮੇਰੀ ਕਿਸਮਤ।
ਕੋਈ ਨਹੀਂ ਭੈਣੇ। ਸੰਗਤ ਜੀ, ਘਰ ਦੇ ਜਿਹੜੇ ਹਾਲਾਤ ਉਹ ਬਿਆਨ ਨਹੀਂ ਕੀਤੇ ਜਾਂਦੇ, ਕੀਤੇ ਜਾ ਸਕਦੇ ਆ। ਬਹੁਤ ਬਹੁਤ ਜ਼ਿਆਦਾ ਹਾਲਾਤ ਮਾੜੇ ਨੇ ਭੈਣ ਦੇ। ਜਿਹੜੇ ਕਿ ਇਹਨਾਂ ਦੇ ਪਿਤਾ ਜੀ ਸੀਗੇ, ਉਹਨਾਂ ਨੇ ਦਿਹਾੜੀਆਂ ਕਰ ਕਰਕੇ ਸਮਾਨ ਜੋੜ ਕੇ ਇਹਨਾਂ ਨੂੰ ਦਿੱਤਾ ਸੀਗਾ ਦਾਜ, ਤੇ ਉਹ ਬੈੱਡ ਵੀ ਟੁੱਟ ਗਏ, ਅਲਮਾਰੀਆਂ ਵੀ ਟੁੱਟ ਗਈਆਂ, ਇੱਥੋਂ ਤੱਕ ਬਿਸਤਰੇ ਵੀ ਭਿੱਜ ਗਏ ਆ ਤੇ ਘਰੇ ਕੱਖ ਨਹੀਂ ਛੱਡਿਆ। ਛੇ ਛੇ ਫੁੱਟ ਪਾਣੀ ਵੜਿਆ। ਤੇ ਸੰਗਤ ਜੀ, ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਹ ਤੁਹਾਡੀ ਜਿਹੜੀ ਦਸਵੰਧ ਦਾ ਹਿੱਸਾ ਨਾ, ਇਹ ਪਰਿਵਾਰਾਂ ਵਾਸਤੇ, ਇਹਨਾਂ ਵੀਰਾਂ ਵਾਸਤੇ ਜ਼ਰੂਰ ਲਾਇਓ। ਇਹਨਾਂ ਜੀ ਅਸੀਂ ਬਾਈ ਜੀ, ਅਸੀਂ ਜੋ ਤੁਹਾਡਾ ਲੋਹੜੀ ਦਾ ਸਮਾਨ ਆ ਕੁਛ ਕੁਛ ਜਿਹੜਾ ਸਾਡੇ ਕੋਲੇ ਹੁਣ ਅਵੇਲੇਬਲ ਹੈਗਾ, ਤੁਹਾਨੂੰ ਪਹੁੰਚਾ ਕੇ ਜਾਂਦੇ ਹਾਂ ਅਸੀਂ ਜਿੰਨਾ ਕੁ।
ਧੰਨਵਾਦ ਵੀਰ ਜੀ, ਧੰਨਵਾਦ।
ਤੇ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਭਾਈ, ਇਸ ਪਰਿਵਾਰ ਦੀ, ਇਸ ਵੀਰਾਂ ਦੀ ਬਾਂਹ ਫੜੋ। ਬਾਈ ਆਪਣਾ ਭੈਣੇ ਫੋਨ ਨੰਬਰ ਬੋਲ ਦਿਓ, ਤੁਹਾਡਾ ਨੰਬਰ ਚੱਲਦਾ ਸੀਗਾ।
ਮੇਰਾ ਨੰਬਰ ਚੱਲਣ ਦਿਆ।
ਆਹ ਬੋਲ ਦਿਓ ਭੈਣੇ, ਕਿੰਨਾ ਨੰਬਰ ਯਾਦ ਹੋਵੇ ਕਿ ਨਹੀਂ ਯਾਦ?
ਨਹੀਂ, ਯਾਦ ਨਹੀਂ ਹੈਗਾ
ਤੁਸੀਂ ਮੈਨੂੰ ਨੰਬਰ ਲਿਆਉਣ ਦਿਓ, ਨੰਬਰ ਅਸੀਂ ਆ ਸਕਰੀਨ ਤੇ ਵੀ ਦੇ ਦਿੰਨੇ ਆ ਜਿਹੜਾ ਇਹਨਾਂ ਦਾ ਫੋਨ ਚੱਲ ਰਿਹਾ, ਤੇ ਆਹ ਨੰਬਰ ਅਸੀਂ ਸਕਰੀਨ ਤੇ ਪਾ ਦਾਂਗੇ, ਸ਼ੇਅਰ ਕਰ ਦਾਂਗੇ।
ਮੋਬਾਈਲ ਫੜ ਪੁੱਤ,
ਤੁਸੀਂ ਸਿੱਧਾ ਹੀ ਪਰਿਵਾਰ ਤੀਕਰ ਰਾਬਤਾ ਕਾਇਮ ਕਰਕੇ ਇਹਨਾਂ ਪਰਿਵਾਰਾਂ ਦੀ ਬਾਂਹ ਫੜੋ।
ਪਹਿਲੇ ਮੋਬਾਈਲ।
ਹੜ੍ਹਾਂ ਦੀ ਮਾਰ ਇਹਨਾਂ ਪਰਿਵਾਰਾਂ ਤੇ ਵੱਜੀ ਆ।
ਮੇਰਾ।
ਛੇ ਛੇ ਸੱਤ ਸੱਤ ਫੁੱਟ ਇਹਨਾਂ ਘਰਾਂ ਦੇ ਵਿੱਚ ਪਾਣੀ ਚੜ੍ਹਿਆ ਤੇ ਘਰ ਦੇ ਹਾਲਾਤ ਤੁਹਾਨੂੰ ਦਿਖਾ ਚੁੱਕੇ ਆ। ਆਹ ਬਿਸਤਰੇ ਸਾਰੇ ਇਹਨਾਂ ਨੇ ਕੱਢੇ ਹੋਏ ਆ। ਇੱਧਰ ਜਿਹੜਾ ਕਿ ਫਲੱਡ ਪੂਰਾ ਇੱਧਰੋਂ ਚੜ੍ਹ ਕੇ ਆਇਆ ਸੀਗਾ। ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਫਸਲਾਂ, ਇਹ ਫਸਲਾਂ ਬਰਬਾਦ ਹੋਈਆਂ।
ਹਾਂਜੀ,
ਬਾਈ ਦਾ ਜਿਹੜਾ ਸਵਾ ਕਿੱਲਾ ਸੀ, ਉਹਦਾ ਬਈ ਪਾਣੀ ਦੀ ਮਾਰ ਤੋਂ ਬਚ ਗਿਆ ਕਿ ਵਿੱਚ ਉਹ ਬੰਨ ਤੋਂ ਪਾਰ ਹੈ?
ਉਹ ਬੱਚਾ ਭਾਜੀ ਆਹ ਬੰਦ ਪਾ ਰਿਹਾ।
ਅੱਛਾ, ਦੇਖੋ ਜੀ, ਇਹ ਹੁੰਦੀ ਆ ਰੱਜੀ ਨੀਤ। ਜੇ ਕੋਈ ਉਹੋ ਜਿਹਾ ਹੁੰਦਾ ਤਾਂ ਕਹਿ ਦਿੰਦਾ ਭਾਈ ਮੇਰੇ ਤਾਂ ਹੜ੍ਹ ਚ ਵੀ ਆ ਗਿਆ ਪਾਣੀ।
ਨਹੀਂ, ਸਵਾ ਕਿੱਲਾ ਬਾਹਰ ਹੈ।
ਨਹੀਂ, ਇਹ ਮਾਰੇ ਹੱਕ ਦਾ ਤਾਂ ਵੀ ਨਹੀਂ ਇਹ ਕੰਮ ਕਰਨਾ।
ਇਹ ਸਵਾ ਕਿੱਲਾ ਬਾਹਰ ਆ। ਤੁਹਾਨੂੰ ਜ਼ਰੂਰਤ ਕੀ ਚੀਜ਼ ਦੀ ਆ? ਜ਼ਰੂਰਤ ਦੱਸ ਦਿਓ ਤੁਹਾਨੂੰ ਕੀ ਆ।
ਜ਼ਰੂਰਤ ਭਾਜੀ ਸਾਨੂੰ ਜਾਂ ਹਰਾ ਚਾਰਾ ਦੇ ਡੰਗਰਾਂ ਦਾ, ਇਹ ਘਰ ਦਾ ਤੁਸੀਂ ਵੇਖ ਹੀ ਲਿਆ ਜਾਓ, ਦੱਸੋ ਦੀ।
ਤੂੜੀ ਤਾੜੀ ਹੋਵੇ ਨਾ, ਜਿੱਦਾਂ ਤੂੜੀ ਬਾਹਰ ਹੀ ਰੱਖੀ ਸੀ, ਉਹ ਨਾ ਬੰਨ ਦੇ ਨਾਲ ਸੇਮ ਨਹੀਂ ਪਈ ਗੀ, ਸਾਰੀ ਤੂੜੀ ਖਰਾਬ ਹੋ ਗਈ।
ਹਾਂਜੀ ਹਾਂਜੀ,
ਲਾਈ ਤੇ ਬਾਹਰ ਸੀ, ਪਰ ਉਹ ਉੱਥੇ ਵੀ ਨਹੀਂ, ਉਹ ਬਸ ਬੰਦ ਨਾ ਲੱਗੀ। ਜਦੋਂ ਪਾਣੀ ਨਾਲ ਢਾਹ ਲੱਗੀ ਤੇ ਉਹਦੀ ਸੇਮ ਪੈ ਗਈ, ਤੂੜੀ ਸਾਰੀ ਖਰਾਬ ਹੋ ਗਈ।
ਕੋਈ ਜੀ ਕੋਈ ਵੀਰ ਇਸ ਪਰਿਵਾਰ ਨੂੰ ਫਰਨੀਚਰ ਲੈ ਸਕਦਾ, ਘਰ ਇਹਨਾਂ ਦਾ ਰਿਪੇਅਰ ਕਰਵਾ ਸਕਦਾ, ਰਿਪੇਅਰ ਹੋ ਕੇ ਘਰ ਦਾ ਚੱਲ ਜੂਗਾ, ਬਾਹਰ ਬੂਹੇ ਫਰਨੀਚਰ ਹੋ ਜਾਵੇ, ਤੂੜੀ ਚਾਰਾ ਤੇ ਜਿਹੜੇ ਕਿ ਘਰੇਲੂ ਕੋਈ ਸਮਾਨ ਹੁੰਦਾ ਉਹ ਅਸੀਂ ਇੱਕ ਇੱਕ ਕਿੱਟ ਬਾਈ ਹੁਣਾਂ ਨੂੰ ਪਹੁੰਚਾਉਣੇ ਆ। ਤੇ ਮੈਂ ਪਰਿਵਾਰ ਦਾ ਨੰਬਰ ਬੋਲਣ ਲੱਗਾ ਜੀ, ਚੁਰਾਸੀ ਦੋ ਸੌ ਸਤੱਤਰ ਛਿਆਲੀ ਛੇ ਛਿਆਸੀ। ਮੈਂ ਇੰਗਲਿਸ਼ ਵਿੱਚ ਵੀ ਨੰਬਰ ਬੋਲ ਦਿੰਦਾ ਜੀ, eight four two double seven four double six eight six. ਇਹ ਪਰਿਵਾਰ ਦਾ ਨੰਬਰ ਆ ਜੀ। ਇਹ ਤੁਸੀਂ ਨੰਬਰ ਤੇ ਲਾ ਕੇ ਇਹ ਪਰਿਵਾਰ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਨੂੰ ਚਾਰੇ ਦੀ, ਤੂੜੀ ਦੀ, ਫੀਡ ਦੀ ਲੋੜ ਆ ਤੇ ਸਭ ਤੋਂ ਜਿਹੜੀ ਵੱਡੀ ਲੋੜ ਆ, ਭੈਣ ਦਾ ਜਿਹੜਾ ਦਾਜ ਵਾਲਾ ਸਮਾਨ ਸੀ, ਉਹ ਬੈੱਡ, ਅਲਮਾਰੀਆਂ, ਸਾਰਾ ਕੁਛ ਉਹ ਖਰਾਬ ਹੋ ਚੁੱਕਿਆ, ਬਿਸਤਰੇ ਨਸ਼ਟ ਹੋ ਚੁੱਕੇ ਆ। ਤੇ ਕੋਈ ਵੀਰ ਜੇ ਫਰਨੀਚਰ ਦੀ ਸੇਵਾ ਕਰ ਸਕਦਾ ਜ਼ਰੂਰ ਕਰਿਓ, ਘਰ ਰਿਪੇਅਰ ਕਰਨ ਦੀ ਸੇਵਾ ਕਰ ਸਕਦਾ ਜ਼ਰੂਰ ਕਰਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।